ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਕੋਈ ਵੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਹੈ ਬਾਈ ਜੀ, ਜਿਸ ਦੇ ਵਿੱਚ ਬਾਈ ਜੀ ਬਹੁਤ ਸੋਹਣੀਆਂ ਸੁਨੱਖੀਆਂ ਡੱਬੀਆਂ ਵਹਿੜਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਆ ਬਾਈ ਜੀ। ਆ ਪਹਿਲਾ ਨੰਬਰ ਵਹਿੜ ਬਾਈ ਜੀ, ਹਫ਼ਤੇ ਕੁ ਦੀ ਕੱਚੀ ਆ, ਦੂਜਾ ਸੂਆ ਸੂ ਰਹੀ ਆ ਇਹ। ਤੇ ਦੂਜਾ ਨੰਬਰ ਬਾਈ ਜੀ ਵਹਿੜ ਸੂਈ ਸਵਾਈ ਆ, ਹੈ ਜਮਾਂਦਰੂ ਮੂਹਰਲੇ ਥਣੋਂ ਤਿੱਲ ਬਾਈ ਜੀ ਇਹ, ਤੇ ਮਗਰ ਬਾਈ ਜੀ ਇਹਦੇ ਵੱਛੀ ਆ। ਮੁੱਲ ਬਿਲਕੁਲ ਬਾਈ ਜੀ ਹੁਣੀ ਜਾਇਜ਼ ਦੱਸਦੇ ਆ। ਆਓ ਬਾਈ ਜੀ, ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ।
ਹਾਂਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰੇ ਡੈਡੀ ਦਾ ਨਾਮ ਜੀ ਰਾਣਾ ਜੀ।
ਹਾਂਜੀ।
ਤੇ ਐਡਰੈਸ ਆਪਣਾ ਬਰਗਾੜੀ ਪਿੰਡ ਜੀ।
ਹਾਂਜੀ।
ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ। ਕਿੰਨੇ ਨਗ ਅੱਜ ਆਪਣੇ ਕੋਲੇ ਬਾਈ ਜੀ?
ਨਗ ਆਪਣੇ ਕੋਲੇ ਦੋ ਹੈ ਜੀ ਅੱਜ।
ਠੀਕ ਆ ਬਾਈ ਜੀ, ਵਪਾਰ ਦਾ ਕੰਮ ਆਪਣਾ?
ਹਾਂਜੀ।
ਠੀਕ ਆ ਬਾਈ ਜੀ, ਵਪਾਰ ਲਾਈਨ ਦਾ ਬਾਈ ਜੀ ਕੰਮ ਆ। ਰੂਟੀਨ 'ਚ ਹੀ ਬਾਈ ਜੀ ਉਹਨਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਬਾਈ ਜੀ ਆਪਣੇ ਆਪ ਦੇ ਚੈਨਲ ਤੇ ਵੀਡੀਓ ਪੈਂਦੀਆਂ ਰਹਿੰਦੀਆਂ। ਤੇ ਪਹਿਲਾ ਨੰਬਰ ਗੱਭਣ ਤੋਂ ਸਟਾਰਟ ਕਰ ਲੈਂਦੇ ਆ।
ਹਾਂਜੀ।
ਕੀ ਡਿਟੇਲ ਆ ਜੀ ਇਹਦੀ, ਕਿੰਨੇ ਕੁ ਦਿਨ ਰਹਿੰਦੇ ਆ?
ਇਹ ਹਫ਼ਤਾ ਕੁ ਰਹਿੰਦਾ ਜੀ।
ਹਫ਼ਤਾ ਸੂਣ ਚ ਰਹਿੰਦਾ।
ਹਾਂਜੀ।
ਠੀਕ ਆ, ਸੂਏ ਕਿਹੜੇ ਸੂਣਾ ਜੀ?
ਸੂਆ ਜੀ ਦੂਜਾ ਜੀ।
ਦੂਜੇ ਸੂਏ ਸੂਣਾ ਜੀ।
ਹਾਂਜੀ।
ਕਿੰਨਾ ਕੁ ਦੁੱਧ ਦੀ ਕਪੈਸਿਟੀ ਸੀ ਪਿਛਲੇ ਸੂਏ?
ਪਿਛਲੇ ਸੂਏ ਜੀ 18 ਕੁ ਲੀਟਰ ਸੀਗਾ ਜੀ, ਤੇ ਐਤਕੀ ਇਹ ਚੰਗੀ ਸੇਵਾ ਹੋਈ ਜੀ ਬੰਦੇ ਦੀ ਗਾਂ ਦੀ, ਚਾਹੇ ਤੋਂ 20 ਲੀਟਰ ਵੀ ਲੈ ਸਕਦਾ ਜੀ।
20 ਲੀਟਰ ਵੀ ਲੈ ਸਕਦਾ ਬਾਈ ਜੀ। 18 ਲੀਟਰ ਪਿਛਲੇ ਸੂਏ ਦੁੱਧ ਵਹਿੜ ਦਾ ਸੀਗਾ, ਦੂਜਾ ਸੂਆ। ਤੇ ਤੋਰ ਚਾਲ ਬਾਈ ਜੀ ਆਪਾਂ ਇਹਦੀ ਚੈੱਕ ਕਰਾ ਦਈਏ ਹੈ।
ਹਾਂਜੀ।
ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਵੀਰ ਜੀ ਤੁਸੀਂ ਆਪ ਕਰਨੀ ਆ। ਕਾਲੀ ਡੱਬੀ ਵਹਿੜ, ਪੂਰੀ ਵੱਡੀ ਵਹਿੜ ਆ ਬਾਈ ਜੀ, ਕੋਈ ਛੋਟੀ ਜੀ ਨਹੀਂ ਗੀ, ਚੰਗੀ ਆ। ਫੇਸ ਕੁਆਲਿਟੀ ਬਾਈ ਜੀ ਚੈੱਕ ਕਰ ਲਓ, ਪੂਰੀ ਫੇਸ ਕੁਆਲਿਟੀ ਸੋਹਣੀ ਆ। ਥਣ ਲੇਵੇ ਦੀ ਬਾਈ ਜੀ ਸਾਫ ਆ। ਹਫ਼ਤੇ ਦੀ ਵੀਰ ਜੀ ਕੱਚੀ ਆ। ਲੇਵੇ ਦੀਆਂ ਵਲ ਢਿੱਲਾਂ ਹਜੇ ਸੁੱਕ ਨਾ। ਲੈ ਚਲੋ ਬਾਹਰ, ਲੈ ਚਲੋ, ਕੋਈ ਗੱਲ ਨਹੀਂ। ਮਤਲਬ ਵਲ ਢਿੱਲਾਂ ਬਹੁਤ ਪਈਆਂ। ਕਰ ਲਓ ਜੀ ਤਸੱਲੀ ਪਰਖ, ਥਣ ਲੇਵਾ ਨੇੜ ਤੋਂ ਚੈੱਕ ਕਰ ਲਓ। ਚਾਰ ਹੀ ਥਣ ਆ ਬਾਈ ਜੀ, ਪੂਰੇ ਗੈਪ ਚ ਲੱਗੇ ਆ, ਹੱਥੀਂ ਚੁਆਈ ਵਾਲੇ ਆ। ਮੋਟਾ ਮੋਟਾ ਥਣ ਆ ਬਾਈ ਜੀ। ਮੂਹਰੇ ਗੱਡੀ ਨਹੀਂ, ਪਾਸੇ ਹੀ ਆ। ਹੈਂ? ਲਓ ਬਾਈ ਜੀ, ਲੰਮੀ ਤੋਰ ਕੇ ਵਿਖਾ ਦਿੰਨੇ ਤੁਹਾਨੂੰ। ਤੋਰ ਚਾਲ ਕਰਮ ਵਾਲੀ ਦੀ ਚੈੱਕ ਕਰ ਲਓ। ਸੋਹਣੀ ਸੁਨੱਖੀ ਆ, ਕਾਲੀ ਡੱਬੀ ਆ, ਸੂਆ ਵੀਰ ਜੀ ਇਹਦਾ ਦੂਜਾ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਮੋੜ ਲਿਓ।
ਫੇਸ ਕੁਆਲਿਟੀ ਚੈੱਕ ਕਰ ਲਓ, ਪੂਰੀ ਸੋਹਣੀ ਡੱਬੀ ਵੈੜ। ਦੁੱਧ ਬਾਈ ਜੀ 18-20 ਲੀਟਰ ਵਾਲੀ ਵੈੜ ਹੈਗੀ ਆ। ਲੇਵੇ ਲੂਵੇ ਦੀ ਤਿਆਰੀ ਸੁੱਖ ਨਾਲ ਸੋਹਣੀ ਕਰਦੀ ਆਉਂਦੀ ਆ। ਪੱਕੇ ਲੇਵੇ ਫਰੈਸ਼ ਅਡਰ ਦੀ ਆ ਬਾਈ ਜੀ। ਐ ਲੌਂਕਮਾ ਜਾਂ ਲੇਵਾ ਨਹੀਂਗਾ। ਇਹੋ ਜੀ ਵੈੜ ਆ, 8-10 ਸੂਏ ਸੂ ਕੇ ਵੀ ਲੇਵਾ ਨਹੀਂ ਤੋੜਦੀ ਤੇ ਵਲ ਢਿੱਲਾ ਬਹੁਤ ਆ, ਲੇਵਾ ਇਹ ਸੁੱਖ ਨਾਲ ਰਵੜਨ ਨੂੰ ਵੱਧ ਆ। ਸੀਲ ਠੰਡੀ ਬਾਈ ਜੀ ਬਹੁਤ ਆ। ਬਾਈ ਜੀ ਮਾੜਾ ਥਣਾਂ ਥੁਣਾਂ ਤੇ ਹੱਥ ਹੁੱਥ ਮਾਰ ਕੇ ਵਿਖਾ ਦਿਓ। ਲਓ ਬਾਈ ਜੀ, ਸੀਲ ਠੰਡੀ ਆ। ਐਂ ਬਹਿ ਜਾਓ ਪੁੱਠੇ ਸਿੱਧੇ ਪਾਸੇ ਜਿੱਧਰ ਮਰਜ਼ੀ ਬਾਈ ਜੀ, ਕੋਈ ਨਿਆਣਾ ਨਹੀਂ, ਕੋਈ ਘੂਰ ਘੱਪ ਨਹੀਂ ਕਰੀ। ਲਓ ਜੀ, ਸੀਲ ਸਾਊ ਆ। ਤੇ ਬਾਈ ਜੀ ਕਿੰਨੇ ਦੀ ਦੇ ਦਾਂਗੇ ਜਾਇਜ਼ ਆਪਾਂ ਜੇ ਮੁੱਲ ਦੀ ਗੱਲ ਕਰੀਏ?
ਜਾਇਜ਼ ਜੀ ਮੁੱਲ ਕਰਾਉਣ ਨੂੰ 75 ਕਰਾ ਲਓ, 70 ਕਰਾ ਲਓ ਜੀ।
ਹਾਂਜੀ।
ਆਪਾਂ 65,000 ਦੀ ਦੇਣੀ ਜੀ।
65,000 ਦੀ ਦੇਣੀ ਆ। ਕੋਈ ਮਾਣ ਤਾਨ ਮੌਕੇ ਤੇ?
ਮਾਣ ਤਾਨ ਕਰ ਦਾਂਗੇ ਮੌਕੇ ਤੇ।
ਮੌਕੇ ਤੇ ਮਾਣ ਤਾਨ ਵੀਰ ਜੀ ਹੋ ਜਾਊਗਾ। 65,000 ਰੁਪਇਆ ਡਿਮਾਂਡ ਕਰੀ ਵੀਰ ਨੇ। ਤੇ ਦੂਜਾ ਨੰਬਰ ਬਾਈ ਜੀ?
ਦੂਜਾ ਨੰਬਰ ਜੀ ਇਹ ਜੀ ਸੱਜਰ ਸੂਈ ਹੈ ਜੀ, 10 ਕੁ ਦਿਨ ਹੋਏ ਜੀ ਇਹਨੂੰ ਸੂਈ ਨੂੰ, ਮਗਰ ਜੀ ਵੱਛੀ ਹੈ ਜੀ।
10 ਦਿਨ। ਮਗਰ ਬਾਈ ਜੀ ਇਹਦੇ ਆ ਵੱਛੀ ਆ, ਜਰਸੀ ਵੱਛੀ ਆ ਵੀਰੇ ਕ੍ਰਾਸ। ਕਿਸੇ ਵੀਰ ਦੇ ਪਸੰਦ ਆਵੇ। ਮਗਰ ਵੱਛੀ ਵੀ ਕਰਮਾਂ ਵਾਲੀ ਦੇ ਸੁੱਖ ਨਾਲ ਤਿਆਰ ਹੋ ਜੂਗੀ, ਕਿਉਂਕਿ ਵੱਛੀ ਨੂੰ ਦੁੱਧ ਪਿਆਇਆ ਵੀ ਬੇਅਰਥਾ ਨਹੀਂ ਜਾਂਦਾ। ਵੱਛੀ ਵਾਲੀ ਗਾਂ ਬਹੁਤ ਘੱਟ ਮਿਲਦੀ ਆ। ਅੱਛਾ ਜੀ।
10 ਲੀਟਰ ਦੁੱਧ ਜੀ ਇਹਦੇ ਥੱਲੇ ਜੀ।
ਹਾਂਜੀ।
ਤੇ ਦੂਜਾ ਸੂਆ ਹੈਗੀ ਜੀ, ਦੂਜਾ ਤੀਜਾ।
ਹਾਂਜੀ।
ਤੇ ਕਬੈਣੀ ਦੇ ਮੂਹਰਲੇ ਥਣੋਂ ਤਿਲ ਜੀ।
ਕਬੈਣੀ ਦੇ ਮੂਹਰਲੇ ਥਣੋਂ ਤਿਲ ਆ।
ਹਾਂਜੀ।
ਥਣ ਦੇ ਵਿੱਚ ਆਉਂਦਾ ਕੁਛ ਕਿ ਨਹੀਂ? ਨਹੀਂ ਆਉਂਦਾ ਹੁਣ।
ਨਹੀਂ ਆਉਂਦਾ ਜੀ।
ਠੀਕ ਆ ਜੀ। ਤੇ
ਜੇ ਜੀ ਕੋਈ ਸੇਵਾ ਕਰ ਲਈ ਜੀ ਇਹਦੀ, ਕਰਮ ਵਾਲੀ ਦਵਾਈ ਬੂਟੀ ਦੇ ਲੇ, ਚੱਲ ਸਕਦਾ ਜੀ ਆਉਂਦੇ ਸੂਏ ਜੀ।
ਹਾਂਜੀ। ਹਾਂਜੀ। ਚੱਲ ਸਕਦਾ। ਲੈ ਤੋਰ ਚਾਲ ਬਾਈ ਇਹਦੀ ਚੈੱਕ ਕਰਾ ਦਿਓ ਬਾਈ ਜੀ। ਇਹ ਵੇਖਣ ਨੂੰ ਪਾਸਾ ਆਸਾ ਕੋਈ ਨਹੀਂ ਚੱਕਿਆ। ਇਹਦੀ ਗੱਲ ਵੀਰ ਦੀ ਸਹੀ ਆ। ਜੇ ਕੋਈ ਵੀਰ ਦਵਾਈ ਬੂਟੀ ਕਰ ਲਊਗਾ ਤੇ ਮੁੜਦੇ ਸੂਏ ਨੂੰ ਥਣ ਇਹਦਾ ਜਾਇਜ਼ ਚੱਲ ਪਊਗਾ। ਦੁਬਾਰੇ ਫਿਰ 60-65 ਹਜ਼ਾਰ ਦੀ ਵੈੜ ਵਿਕਰੀ ਦੀ ਹੈਗੀ ਆ। ਇਹਨਾਂ ਦਾ ਵਪਾਰ ਦਾ ਕੰਮ ਆ। ਗੱਭਣ ਬਾਈ ਜੀ ਹੁਣ ਲਿਆਏ ਸੀਗੇ, ਥਣ ਖਿੱਚ ਕੇ ਲਿਆਏ ਸੀਗੇ, ਥਣ ਚਾਰੇ ਚੱਲਦੇ ਸੀ। ਇਹਨਾਂ ਕੋਲੇ ਹੀ ਸੂ ਕੇ ਮਤਲਬ ਗੱਲ ਥਣ ਨੂੰ ਬਣੀ ਆ ਇਹ। ਤੇ ਮੁੱਲ ਬਾਈ ਜੀ ਤੋਂ ਪੁੱਛ ਕੇ ਦੱਸਾਂਗੇ ਤੁਹਾਨੂੰ। ਸੋਹਣੀ ਸੁਨੱਖੀ ਵੈੜ, ਫੇਸ ਕੁਆਲਿਟੀ ਦੀ ਸੋਹਣੀ ਆ। ਦੁੱਧ ਵੀ 10 ਲੀਟਰ ਆ। ਮਗਰ ਵੀ ਵੀਰ ਜੀ ਇਹਦੇ ਵੱਛੀ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੋਣਾਂ ਤੋਂ ਰੇਟ ਵੀ ਪੁੱਛਦੇ ਆ ਆਪਾਂ, ਮੋਬਾਈਲ ਨੰਬਰ ਵੀ ਪੁੱਛਦੇ ਆ, ਪੁੱਛ ਕੇ ਤੁਹਾਨੂੰ ਦੱਸਦੇ ਆ। ਤੇ ਬਾਈ ਜੀ ਕਿੰਨੇ ਦੀ ਜਾਇਜ਼ ਦੇ ਦਾਂਗੇ ਆਪਾਂ ਇਹ?
ਜਾਇਜ਼ ਜੀ 25 ਕਰਾ ਲਓ, 30 ਕਰਾ ਲਓ ਜੀ, ਆਪਾਂ 22,000 ਦੀ ਦੇ ਦਾਂਗੇ ਜੀ।
22,000 ਦੀ ਦੇ ਦਾਂਗੇ। ਕੋਈ ਮਾਣ ਤਾਨ ਮੌਕੇ ਤੇ?
ਮਾਣ ਤਾਨ ਕਰ ਦਾਂਗੇ ਮਾੜਾ ਮੋਟਾ।
ਲਓ ਬਾਈ ਜੀ, 22,000 ਰੁਪਏ ਦੀ ਵੈੜ ਬਾਈ ਜੀ ਕਹਿੰਦਾ। ਤੇ ਜੇ ਬਾਈ ਜੀ ਦੋਨੇ ਲਿਜਾਣ ਵਾਲਾ ਭਲਾ ਮਿਲ ਜੇ ਕੋਈ, ਫਿਰ ਤਾਂ ਵੱਧ ਮਾਣ ਤਾਨ ਹੋ ਸਕਦਾ।
ਦੋਨਾਂ ਦਾ ਉਹ ਤਾਂ ਕਰ ਦਾਂਗੇ ਮਾਣ ਤਾਨ ਜੀ।
ਲਓ ਬਾਈ ਜੀ, ਬਾਈ ਜੀ ਕੋਲੇ ਦੋ ਨਗ ਸੀ ਤੇ ਦੋਨੇ 22,000 ਦੀ ਦੇ ਦਾਂਗੇ। 10 ਲੀਟਰ ਦੁੱਧ ਇਹਦਾ ਤੇ ਹਫਤੇ ਦੀ ਕੱਚੀ ਵੈੜ ਉਹ ਵੀ ਆ, ਕਾਲੀ ਡੱਬੀ ਆ, ਸੋਹਣੀ ਸੁਨੱਖੀ ਆ, ਕਿਸੇ ਵੀਰ ਦੇ ਪਸੰਦ ਆਵੇ। ਤੇ ਬਾਈ ਜੀ ਮੋਬਾਈਲ ਨੰਬਰ ਦੱਸੋ ਜੀ।
98559 ਜੀ, 20524 ਜੀ।
ਹਾਂਜੀ, 98559 20524, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ ਬਾਈ ਜੀ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਵੀਰੇ।
ਹਾਂਜੀ।
ਆਪਣੀ ਵੀਡੀਓ ਸੋਹਣੀ ਲੱਗੇ ਅੱਗੇ ਬਾਈ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।